ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦਾ ਰੰਗ ਰੰਗ ਪ੍ਰੋਗਰਾਮ ਲੈ ਕੇ। ਸਭ ਤੋਂ ਪਹਿਲਾਂ ਦੇਖੋ ਆ ਰੀਲ। ਤੁਸੀਂ ਮੌਜ ਬਾਅਦ ਚ ਕਰਾਇਓ, ਪਹਿਲਾਂ ਜਾ ਕੇ ਇਲਾਜ ਕਰਵਾਓ, ਠੀਕ ਹੈ? ਜਾ ਕੇ ਕਿਸੇ ਡਾਕਟਰ ਨੂੰ ਦਿਖਾਓ ਕਿ ਮਾਤਾ ਮੂਤਾ ਆ ਗਈ ਕੋਈ, ਠੀਕ ਹੈ? ਪਹਿਲਾਂ ਹੁੰਦਾ ਸੀ ਬੇਟੀ ਪੜ੍ਹਾਓ ਬੇਟੀ ਬਚਾਓ, ਹੁਣ ਬੇਟੀ ਨੂੰ ਪੜ੍ਹਾਓ ਤੇ ਘਰੇ ਬਿਠਾਓ ਤੇ ਨਾਲ ਚਾਰ ਥੱਪੜੇ ਵੀ ਲਾਓ। ਆਹ ਹਰਕਤਾਂ ਤੋਂ ਰੋਕੋ। ਉਹ ਹਟ ਜਾਓ, ਹਟ ਜਾਓ, ਕਿਤੇ ਰੱਬ ਨੂੰ ਆ ਕੇ ਤੁਹਾਡੇ ਚਪੇੜਾਂ ਨਾ ਮਾਰਨੀਆਂ ਪੈ ਜਾਣ। ਹੱਦ ਹੁੰਦੀ ਪਈ ਹੈ। ਹੁਣ ਦੂਜੀ ਰੀਲ ਦੇਖੋ। ਆਏ ਨੀ ਮੇਰਾ ਸੋਹਣਾ ਬਾਬੂ, ਵਾਰੀ ਜਾਵਾਂ, ਵਾਰੀ ਜਾਵਾਂ, ਕਿਆ ਕਹਿਣੇ। ਪਹਿਲਾਂ ਮੈਨੂੰ ਇਹ ਦੱਸੋ, ਇਹਦਾ ਵਿਆਹ ਕਰਨਾ ਪਊਗਾ ਕਿ ਇਹਨੂੰ ਤੋਰਨਾ ਪਊਗਾ? ਇਹਦੇ ਲਈ ਕੋਈ ਵਿਆਹ ਕੇ ਲਿਆਣੀ ਪਊਗੀ ਜਾਂ ਇਹਨੂੰ ਭੇਜਣਾ ਪਊਗਾ? ਅਰੇ, ਟਰਾਂਸਜੈਂਡਰ ਕਮਿਊਨਿਟੀ ਦੀ ਪੂਰੀ ਰਿਸਪੈਕਟ ਹੈਗੀ ਹੈ, ਠੀਕ ਹੈ? ਤਾਂ ਬਟ ਜੇ ਤੁਹਾਨੂੰ ਇੰਨਾ ਹੀ ਹੈਗਾ ਵੀ ਤੁਸੀਂ ਗਲਤ ਬਾਡੀ ਦੇ ਵਿੱਚ ਆ ਗਏ ਹੋ, ਤੁਸੀਂ ਸਰਜਰੀ ਕਰਵਾਓ। ਨੈਟ ਤੇ ਆ ਕੇ ਪਖੰਡ ਕਿਉਂ ਕਰਦੇ ਹੋ? ਐਡਾ ਜੂੜਾ ਰੱਖਿਆ, ਸ਼ਰਮ ਕਰ, ਸਿੱਖੀ ਨੂੰ ਕਾਹਨੂੰ ਦਾਗ ਲਾਨਾ ਪਿਆ? ਬੇਸ਼ਰਮ ਹੋਏ ਪਏ ਆ ਲੋਕੀ, ਬੇਸ਼ਰਮ, ਠੀਕ ਹੈ? ਨੈਟ ਤੇ ਫੇਮਸ ਹੋਣ ਲਈ ਕੁਛ ਵੀ ਚੱਲੂਗਾ, ਕੁਛ ਵੀ ਚੱਲੂਗਾ। ਦੱਸ, ਆ ਮੇਰਾ ਬੇਬੇ ਪੁੱਤ ਨੂੰ ਚਾਹੀਦਾ ਸੀ ਨਾ, ਸੋਹਣਾ ਲੱਗਦਾ ਪਿਆ ਹੈਗਾ, ਕਾਲਾ ਟਿੱਕਾ ਵੀ ਲਾ ਲੈਣਾ ਚਾਹੀਦਾ ਸੀ ਇਹਨੂੰ, ਨਜ਼ਰ ਨਾ ਲੱਗ ਜੇ। ਇਹ ਦਿਮਾਗ ਖਰਾਬ ਹੋਇਆ ਲੋਕਾਂ ਦਾ। ਹੁਣ ਇੱਕ ਰੀਲ ਦੇਖੋ।
चंगी हो जाए, हड्डियां चंगी हो जाए, हड्डियां, टूटी हड्डियां चंगी हो जाए, टूटी हड्डियां चंगी हो जाए, टूटी हड्डियां चंगी हो जाए। हाँ, उतार दे, उतार दे इसको। फ्री, फ्री, फ्री। जोर से ताली करो, जोर से, जोर से। घुमा, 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 शाबाश। टूटी हड्डियां जुड़ गई हैं, देखो। फ्रैक्चर था, मांस फटा हुआ, हड्डियां टूटी हुई, और हाथ लेकर आई और अभी सिस्टम में बेटा घुमा, हाथ घुमा, शाबाश, घुमा जोर से, खोल दे, चलो, you are healed। हाँ, चलो, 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 you are healed, you are healed, you are healed। देखो।
ਜਿਹੜਾ ਵੀ ਮੇਰੀ ਆ ਵੀਡੀਓ ਦੇਖਦਾ ਹੈ, ਸਹੁੰ ਲੱਗੇ ਉਹਨੂੰ, ਜੇ ਕਿਸੇ ਨੂੰ ਵੀ ਉਹਦੇ ਖਾਨਦਾਨ 'ਚ ਜਾਂ ਕਿਧਰੇ ਵੀ ਆਂਢ ਗੁਆਂਢ 'ਚ ਕਿਸੇ ਨੂੰ ਵੀ ਦਿੱਕਤ ਹੈ ਨਾ, ਲੈ ਕੇ ਇਹਨਾਂ ਦੇ ਧਰਨਾ ਲਾ ਲਓ, ਫਿਰ ਇਹਨਾਂ ਨੂੰ ਪਤਾ ਲੱਗੂਗਾ। ਖਰੀਦੇ ਹੋਏ ਬੰਦੇ ਲਿਆ ਕੇ ਡਰਾਮੇ ਕਰੀ ਜਾਂਦੇ। ਸਾਰੇ ਧਰਮਾਂ ਦੀ ਰਿਸਪੈਕਟ ਹੈ, ਬਟ ਆਹ ਜਿਹੜੇ ਖੇਖਣ ਕਰ ਰਹੇ ਆ, ਇਹ ਅਲਾਉਡ ਨਹੀਂ ਹੈਗੇ। ਇਹ ਮਤਲਬ ਹੱਦ ਹੁੰਦੀ ਪਈ ਹੈ। ਮਤਲਬ ਲੋਕੀ ਵੀ ਪਾਗਲਾਂ ਦੀ ਤਰ੍ਹਾਂ, ਪਾਗਲਾਂ ਦੀ ਤਰ੍ਹਾਂ ਆਪਣਾ ਧਰਮ ਛੱਡ ਕੇ ਇਹਨਾਂ ਪਿੱਛੇ ਜਾਈ ਜਾਂਦੇ। ਇਹਦੇ ਨਾਲ ਦੀ ਮੈਂ ਤੁਹਾਨੂੰ ਇੱਕ ਹੋਰ ਦਿਖਾਨੀ ਹਾਂ, ਚੈੱਕ ਕਰਿਓ ਮਾੜਾ ਜਿਹਾ।
बोलो, बोलो, मम्मी, पापा, पापा, वन, टू।
ਦੇਖੋ।
ये तेरी बहन बोल नहीं सकती थी।
नहीं बोल सकती थी।
Hallelujah, hallelujah.
यसू, यसू, मेरा यसू, यसू। हाँ, हाँ, बेटे, अभी क्या हुआ, अभी क्या हुआ?
बोलने लगी।
बोलने लगी।
ਇਹ ਕਿਹੜਾ ਧਰਮ ਹੈ? ਇਹ ਕਿਹੜਾ ਧਰਮ ਹੈ? गूंगे बोलेंगे, लंगड़े भी दौड़ने लगेंगे। ਇਹ ਜਸਟ ਅੰਧ ਵਿਸ਼ਵਾਸ ਹੈਗਾ, ਹੋਰ ਕੁਝ ਨਹੀਂ ਹੈਗਾ ਕੋਈ। ਮੈਂ ਇਹ ਤਾਂ ਦੱਸਦੀ, ਇਹਨਾਂ ਦੇ ਮਗਰ ਕੋਈ ਲੱਗ ਨਾ ਜਾਈਓ। ਜਿਹੜੇ ਵੀ ਇਹਨਾਂ ਦੇ ਆ ਦਿਖਾ ਰਹੇ ਹੈਗੇ ਨਾ, ਸਾਰੇ ਇਹਨਾਂ ਦੇ ਪੇਡ ਐਕਟਰਸ ਹੁੰਦੇ ਹੈਗੇ ਆ। ਰਿਐਲਿਟੀ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਤੇ ਯਿਸੂ ਮਸੀਹ ਨੇ ਸੂਲੀ ਤੇ ਚੜੇ ਸੀ, ਇਹ ਇਹਨਾਂ ਵਰਗੇ ਲੋਕਾਂ ਲਈ ਨਹੀਂ ਚੜੇ ਸੀ। ਆਮ ਜਿਹੜੇ ਲੋਕ ਸੀ, ਦਲਿੱਦਰ ਸੀ, ਉਹਨਾਂ ਦੀ ਮਤਲਬ ਅੱਗੇ ਉਹਨਾਂ ਦੇ ਭਲੇ ਲਈ ਉਹਨਾਂ ਨੇ ਕੀਤਾ ਸੀ। ਬਟ ਇਹ ਤਾਂ, ਇਹ ਛੱਡੋ, ਆਪਣੇ ਵਾਲਿਆਂ 'ਚ ਵੀ ਬਹੁਤ ਹੈਗੇ ਆ। ਆਹ ਦੇਖੋ।
तो हमारे
सोचा था अचानक इस तरह सुबह ये खबर
हमें सुबह 9:30 बजे खबर मिली है, तो हमें तो खुशी का ठिकाना ही नहीं रहा। घर भी कुछ भी अच्छा नहीं लगा। जाए सो जाए, हम तो गुरु जी के पास बस अब मिलने आए हैं हम तो पिताजी को।
कहाँ से आए हैं आप?
हम सिरसा से ही आए हैं।
सिरसा से आए हैं, तो किस तरह खुशी मना रहे हैं आज?
खुशी नाच गा के खूब। मैं तो जब पता चलते ही मैं तो घर में हलवा बनाया।
ਪਿਤਾ ਜੀ ਨੂੰ ਮਿਲਣ ਆਈ ਹੈ, ਆਪ ਮਾਤਾ ਹੈਗੀ ਹੈ ਤੇ ਇਹਦੇ ਪਿਤਾ ਜੀ, ਤੇ ਮਤਲਬ ਬੇਟੀ ਤੇ ਪਿਓ ਦੀ ਉਮਰ ਸੇਮ ਹੋ ਗਈ। ਲੱਗਦਾ ਬਾਬਾ ਰਾਮ ਰਹੀਮ ਕੁਝ ਕਸਰ ਛੱਡ ਗਿਆ ਸੀ, ਜਿਹੜਾ ਉਹਨਾਂ ਦੇ ਆਉਣ ਤੇ ਇੰਨੀ ਖੁਸ਼ ਹੋ ਰਹੀ ਹੈ। ਸਮਝ ਤੋਂ ਬਾਹਰ ਹੈ ਗੱਲ, ਲੋਕਾਂ ਦਾ ਹਾਲ, ਮਤਲਬ ਕਿਆ ਕਹਿਣਾ, ਕਿਆ ਕਹਿਣਾ ਹੈ। ਕਨਵਿਕਟਡ ਹੈਗਾ ਉਹ, ਠੀਕ ਹੈ, ਸਜ਼ਾ ਉਹਨੂੰ ਹੋ ਚੁੱਕੀ ਹੈ, ਪ੍ਰੂਫ ਹੋ ਚੁੱਕੀ ਹੈ ਵੀ ਉਹਨੇ ਗਲਤ ਕੰਮ ਕੀਤੇ, ਫਿਰ ਵੀ ਇੰਨੀ ਅੰਧ ਸ਼ਰਧਾ, ਇੰਨੀ ਅੰਧ ਭਗਤੀ। ਲੱਗਦਾ ਬਾਬੇ ਨੇ ਗੁਫਾ ਦੁਬਾਰਾ ਤੋਂ ਖੋਲ ਲਈ। ਕੀ ਬੋਲਦੀ ਹਾਂ? Sorry, sorry. ਇੱਕ ਹੋਰ ਦੇਖਿਓ ਲੇਡੀ।
ਬਸ ਗਦ ਗਦ ਹੋ ਗਈ, ਗਦ ਗਦ ਹੋ ਗਈ। ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ। 7 ਸਾਲਾਂ ਤੋਂ ਦਰਸ਼ਨ ਪਹਿਲੀ ਵਾਰ ਕਰੂੰਗੀ। ਬਰਨਾਵਾ ਜਾ ਨਹੀਂ ਸਕੀ ਸੀ, ਇਹ ਸਾਡੇ ਬਿਮਾਰ ਰਹਿੰਦੇ ਹੈਗੇ ਇਸ ਕਰਕੇ ਤੇ, ਪਰ ਅੱਜ ਪਹਿਲੇ ਦਿਨ ਦਰਸ਼ਨ ਕਰੂੰਗੀ 7 ਸਾਲਾਂ ਬਾਅਦ।
ਉਹ ਕਦੇ ਗੁਰੂ ਘਰ ਜਾ ਕੇ ਦਰਸ਼ਨ ਕੀਤੇ? 7 ਸਾਲਾਂ ਤੋਂ ਇਹਦੇ ਲਈ ਦਰਸ਼ਨ ਲਈ ਤੜਫੀ ਫਿਰਦੀ ਹੈ। ਇਹ ਤਾਂ ਬੀਬੀ ਨੂੰ ਜ਼ਿਆਦਾ ਹੀ ਵਿਰਾਗ ਲੱਗਦਾ ਮੈਨੂੰ, ਸਮਝ ਤੋਂ ਬਾਹਰ ਹੈਗੀ ਹੈ। ਅੰਧ ਵਿਸ਼ਵਾਸ ਦੀ ਹੱਦ ਹੁੰਦੀ, ਹੱਦ, ਮਤਲਬ ਸਮਝ ਤੋਂ ਬਾਹਰ। ਇੱਕ ਹੋਰ ਦੇਖਿਓ ਮਾੜਾ ਜਿਹਾ।
ਪੁਕਾਰ।
बहुत ज्यादा खुशी है, बहुत ज्यादा एक्साइटेड है हम तो।
तो किस तरह खुशी मना रहे हैं आज?
हम खूब नाचे हम तो पहले। हम डेरे में सेवा पे आए हैं, सेवा करके, सिमरन करके हम खुशी मनाएंगे और ज्यादा।
तो आज सुबह इस तरह की सूचना
सरप्राइज मिला, हम तो बहुत बड़ा सरप्राइज मिला है। जो हमारा दिन चढ़ा है ना आज, तो खुशी का दिन चढ़ा, हम तो खूब
ਪੜ੍ਹੀ ਲਿਖੀ ਹੈਗੀ ਹੈ, ਸਾਨੂੰ ਸਰਪ੍ਰਾਈਜ਼ ਮਿਲ ਗਿਆ ਜੀ, खूब नाच नाच के आए हैं हम अभी, ठीक है जी, सेवा करेंगे, सिमरन करेंगे। ਸਿਮਰਨ ਕਰਨਾ ਆਪਣੇ ਘਰੇ ਬਹਿ ਕੇ ਕਰ ਲਓ, ਗੁਰਦੁਆਰੇ ਮੰਦਿਰ ਬਹਿ ਕੇ ਕਰ ਲਓ। ਉਹ ਇਹਦੇ ਡੇਰੇ ਤੇ ਕਾਹਨੂੰ ਸਿਮਰਨ ਕਰਨਾ ਹੈ? ਉਹ ਜਾਣ ਲੱਗੇ ਹੁਣ ਤਾਂ ਤੁਹਾਨੂੰ ਸ਼ਰਮ ਆਣੀ ਚਾਹੀਦੀ ਜਨਾਨੀਆਂ ਨੂੰ। ਮੈਨੂੰ ਤਾਂ ਸਮਝ ਬਾਹਰ ਹੈ ਵੀ ਇਹੋ ਜਿਹੇ ਕਿਹੜੇ ਡੇਰਿਆਂ ਦੇ ਵਿੱਚ ਜਿਹੜਾ ਤੁਹਾਨੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਨਹੀਂ ਮਿਲਣਾ ਹੈਗਾ, ਜਿਹੜਾ ਡੇਰੇ ਤੋਂ ਸਪੈਸੀਫਿਕ ਮਿਲਣਾ ਹੈਗਾ। ਹੱਦ ਹੁੰਦੀ ਪਈ ਹੈ, ਹੱਦ ਲਿਮਟ ਹੈ। ਚਲੋ ਜੀ, ਆਉਂਦੇ ਹਾਂ ਅਗਲੇ ਟੌਪਿਕ ਤੇ, ਕੋਈ ਗੱਲ ਨਹੀਂ, ਠੀਕ ਹੈ। ਤੇ ਅੱਜ Karan jagpreet ਦੇ ਬਾਰੇ ਚ ਆਪਾਂ ਗੱਲ ਕਰਦੇ ਹੈਗੇ ਆ।
ਹੁਣ ਇਹ ਦੇਖੋ ਗੱਡੀ 'ਚ ਜਾ ਰਹੇ ਆ।
ਚਲੋ ਚੱਲੀਏ। ਉਹ ਤੇਰੀ ਦਿੱਤੀ ਐਨਕ ਨਾ ਲਾਉਂਦਾ ਅੱਖਾਂ ਤੋਂ, ਐਨਕ ਵੀ ਘਰੇ ਰਹਿ ਗਈ ਭੈਣ ਚੋ।
ਦੱਸ ਕਹਿੰਦਾ।
ਅੱਜ ਦੇ ਗੱਡੀ 'ਚ ਪਈ ਐਨਕ ਨੂੰ ਕੋਈ।
ਦੱਸ ਕਹਿੰਦਾ ਗੱਡੀ ਦੇ ਵਿੱਚ ਐਨਕ ਨਹੀਂ ਹੈਗੀ। ਉਹ ਤੂੰ ਥੋੜੀ ਦੇਰ ਪਹਿਲਾਂ ਮੋਟਰਸਾਈਕਲ ਤੇ ਬਿਨਾਂ ਐਨਕ ਤੋਂ ਜਾ ਰਿਹਾ ਸੀ, ਗੱਡੀ ਦੇ ਵਿੱਚ ਤੈਨੂੰ ਐਨਕ ਚਾਹੀਦੀ ਹੈ। ਪੁੱਠਾ ਦਿਮਾਗ ਦਾ ਹੈਗਾ, ਮੈਨੂੰ ਤਾਂ ਸਮਝ ਤੋਂ ਬਾਹਰ ਹੈਗੀ ਹੈ। ਆਹ ਦੇਖੋ, ਮੋਟਰਸਾਈਕਲ ਤੇ ਐਨਕ ਤੋਂ ਬਿਨਾਂ ਜਾ ਰਿਹਾ ਸੀ, ਗੱਡੀ ਦੇ ਵਿੱਚ ਇਹਨੂੰ ਐਨਕ ਚਾਹੀਦੀ ਹੈ।
ਮਹਿਤਾਬ ਨੂੰ ਤੇ ਹੁਣ ਦਵਾਈ ਦਵਾਈ ਦਵਾ ਕੇ ਘਰੇ ਆਉਂਦੇ ਪਏ ਆ। ਤੇ ਮੂਹਰੇ ਵਿਆਹ ਆ ਤੇ ਉਧਰ ਮੁੰਡੇ ਦੀ ਸਿਹਤ ਢਿੱਲੀ ਹੋਈ ਜਾਂਦੀ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦਾ ਪਿਆ ਯਾਰ ਨੂੰ ਹੈਂ। ਅੱਜ ਮੈਂ ਉਧਰ ਕਾਰਡ ਵੱਲ ਗਿਆ ਸੀ, ਫਿਰ ਇਹ ਮੇਰੇ ਸਾਲੇ ਨਾਲ ਮੋਟਰਸਾਈਕਲ ਤੇ ਫਟਾਫਟ ਲੈ ਕੇ ਆਈ ਮੁੰਡੇ ਨੂੰ। ਮੈਂ ਆ ਗਿਆ, ਮੈਂ ਕਿਹਾ।
ਦਿਮਾਗ ਖਰਾਬ ਹੋਇਆ ਹੋਇਆ ਲੋਕਾਂ ਦਾ। ਆਹ ਦੇਖ।
8:30 ਵਜੇ ਫੇਰ ਆਉਣਾ ਵਾਪਸ ਆਪਾਂ। ਮੈਂ ਕਿਹਾ ਚਲੋ ਗੱਡੀ ਲੈ ਕੇ ਆਉਂਦੇ ਆ ਘਰੋਂ, ਠੰਡ ਬਹੁਤ ਆ, ਕਿਉਂਕਿ ਮੋਟਰਸਾਈਕਲ ਤੇ ਜ਼ਿਆਦਾ ਠੰਡ ਪੈਂਦੀ ਆ। ਸੁੱਕੀ ਠੰਡ ਪੈਣ ਲੱਗ ਗਈ, ਧੁੰਦ ਨਹੀਂ ਪੈਂਦੀ। ਜੇ ਧੁੰਦ ਪਈ ਜਾਵੇ ਫਿਰ ਸਭ ਨਾਲੋਂ ਵਧੀਆ ਆ। ਇਹ ਜਿਹੜੀ ਧੁੰਦ ਨਹੀਂ ਨਾ ਪੈਂਦੀ, ਇਹ ਆਪਾਂ ਨੂੰ ਮਾਰਦੀ ਆ।
ਹੁਣ ਦੇਖ ਲਿਆ ਤੁਸੀਂ।
ਪਤਾ ਕੀ ਚੱਕਰ, ਜਿਹੜੀ ਧੁੰਦ ਵਾਲੀ ਠੰਡ ਆ ਨਾ, ਉਹ ਨਹੀਂ ਇੰਨੀ ਲੱਗਦੀ ਹਜੇ ਕਿਸੇ ਨੂੰ।
ਜਿਸ ਤਰ੍ਹਾਂ ਇਹ ਜਾ ਰਿਹਾ ਹੈਗਾ ਨਾ, ਸ਼ਹਿਰ ਦੇ ਵਿੱਚ ਕੋਈ ਟ੍ਰੈਫਿਕ ਪੁਲਿਸ ਵਗੈਰਾ ਨਹੀਂ ਹੈਗੀ? ਇੱਕ ਹੱਥ ਪਿੱਛੇ ਜਨਾਨੀ ਬੈਠੀ, ਬੱਚਾ ਬੈਠਾ ਹੈਗਾ, ਮਾੜਾ ਮੋਟਾ ਬੈਲੈਂਸ ਇੱਧਰ ਉੱਧਰ ਹੋ ਗਿਆ ਤੇ ਲੈਣੇ ਦੇਣੇ ਪੈ ਜਾਣੇ ਹੈਗੇ ਆ। ਕੋਈ ਟ੍ਰੈਫਿਕ ਪੁਲਿਸ ਜਾਂ ਜਿੱਥੇ ਵੀ ਇਹ ਰਹਿੰਦੇ ਹੈਗੇ, ਕੋਈ ਦੇਖਦਾ ਨਹੀਂ ਹੈਗਾ, ਇਹਨਾਂ ਨੂੰ ਰੋਕਦਾ ਨਹੀਂ ਹੈ। ਆਹ ਲੰਬੀ ਬਾਂਹ ਕਿਲਵਿਸ਼ ਦੀ ਕਰਕੇ ਕੱਢ ਕੇ ਸ਼ੁਰੂ ਹੋ ਜਾਣਗੇ ਜੀ, ਸਮਝ ਤੋਂ ਬਾਹਰ ਹੈ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਤਾ।
ਠੀਕ ਹੈ।
ਕਰਤਾ, ਉੱਠਿਆ ਤਾਂ ਕਰਦਾ ਹੀ।
ਸੁੱਤੀ ਉੱਠੀ ਹੈ, ਠੀਕ ਹੈ, ਉਹ ਨਾਤੀ ਨਹੀਂ, ਧੋਤੀ ਨਹੀਂ, ਮੂੰਹ ਨਹੀਂ ਧੋਤਾ, ਬਰੱਸ਼ ਨਹੀਂ ਕੀਤਾ, ਗਿੱਟੇ ਨਹੀਂ ਸਾਫ਼ ਕੀਤੀਆਂ, ਤੇ ਮੂੰਹ 'ਚ ਕੈਮਰਾ ਧੁੰਮਤਾ। ਮੈਨੂੰ ਇਹ ਨਹੀਂ ਸਮਝ ਆਉਂਦੀ, ਬਿਨਾਂ ਤਿਆਰ ਹੋਏ, ਬਿਨਾਂ ਰੈਡੀ ਹੋਏ ਇਹ ਵੀ ਕੈਮਰੇ ਨੂੰ ਫੇਸ ਕਿੱਦਾਂ ਕਰ ਲੈਂਦੇ ਹੈਗੇ ਆ। ਇਹ ਲਿਮਟ ਹੈ। ਉਹ ਉਧਰ ਉਹਦੀ ਮਦਰ ਬੈਠੀ ਹੈ, ਉਧਰ ਉਹਦਾ ਫਾਦਰ ਬੈਠੇ ਆ, ਠੀਕ ਹੈ, ਉਹ ਨਾਈਟ ਸੂਟਾਂ ਦੇ ਵਿੱਚ ਹੈਗੇ ਆ। ਲੱਜ ਜੋ ਚੱਲਦਾ ਚੱਲਣ ਦੋ।
ਉੱਥੋਂ ਹੀ ਹੋ ਗਿਆ ਸੀ।
ਕੋਈ ਸ਼ਰਮ ਨਹੀਂ, ਕੋਈ ਸ਼ਰਮ ਨਹੀਂ।
ਸਬਜ਼ੀ ਲੈਣ ਕੀਤਾ ਸੀ ਤੇ ਆਪਾਂ ਘਰੇ ਆ ਕੇ ਸੌਂ ਗਏ ਸੀ, ਸੌਂ ਕੇ ਤੇ ਉੱਠ ਗਏ ਹੁਣ।
ਕੋਈ ਸ਼ਰਮ ਨਹੀਂ। ਠੀਕ ਹੈ।
ਉੱਠ ਗਈ, ਆ ਗਈ, ਆ ਗਈ, ਆ ਗਈ, ਆ ਗਈ। ਇਹ ਤੁਹਾਨੂੰ
Your call has been forwarded to voicemail.
ਹਾਏ, ਕੀ ਕਰ ਗਏ?
ਲੈ ਦੱਸ, ਕੀਰਨੇ ਕਿੱਦਾਂ ਪਾਉਣ ਲੱਗਿਆ ਹੋਇਆ, ਕੁੜੀ ਦਾ ਵਿਆਹ ਧਰਿਆ ਹੋਇਆ, ਉਹਦੇ ਘਰ ਵਾਲੇ ਨੂੰ ਫੋਨ ਕਰਕੇ ਮਜ਼ਾਕ ਕਰਦੇ ਪਏ ਵੀ ਹਾਂ ਵੀ ਜੋ ਤਨੂ ਆ ਇਹਦੇ ਸਿਸਟਰ ਦਾ ਨਾਂ, ਠੀਕ ਹੈ, ਵੀ ਹਾਂ ਤਨੂ ਦੀ ਡੈਥ ਹੋ ਗਈ, ਉਹ ਕੋਠੇ ਤੋਂ ਗਿਰ ਗਈ, ਇਹ ਉਹ।
ਉਹਨਾਂ ਨੇ ਕਿਤੇ ਭੱਜਦੀ ਭੁੱਜਦੀ ਨਹੀਂ ਗਾਲ ਗੁਲ ਕਰਦੇ ਤਾਂ ਪੈਰ ਗਿਆ ਤਿਲਕ।
ਹਾਏ ਰੱਬਾ, ਕਿਹੜੇ ਪਾਸੇ ਡਿੱਗੀ?
ਆ ਗੱਡੀ ਕੋ ਡਿੱਗੀ ਏ।
ਅਗਲੇ ਪਾਸੇ?
ਆਹੋ। ਉੱਤਾ ਚੜ੍ਹ ਕੇ ਤਾਂ ਗੱਲ ਕਰ ਰਹੇ ਹੁਣ ਦੇਖੋ ਬਿੰਦੀ ਅੰਦਰ ਚੈੱਕ ਕਰਦਾ ਵੀ ਸਿਰ ਤੇ ਸੱਟ ਲੱਗੀ ਏ।
ਆ ਚੈੱਕ ਕਰਤਾ, ਤੇਰੀ ਮੰਮੀ ਨਾਲ ਗੱਲ ਕਰੀਂ।
ਹੁਣ ਕੌਣ ਰਹਿ ਗਿਆ?
ਇਹਨਾਂ ਦੇ ਰਿਸ਼ਤੇਦਾਰਾਂ ਨੂੰ ਇਹਨਾਂ ਤੇ ਵੀ ਯਕੀਨ ਨਹੀਂ ਹੁੰਦਾ। ਉਹ ਕਹਿੰਦੇ ਮੰਮੀ ਨਾਲ ਗੱਲ ਕਰਾ, ਉਹਨਾਂ ਨੂੰ ਪਤਾ ਵੀ ਪ੍ਰੈਂਕ ਪ੍ਰੂੰਕ ਕਰਦੇ ਰਹਿੰਦੇ ਆ, ਬਟ ਇਹੋ ਜਿਹਾ ਥਰਡ ਕਲਾਸ ਪ੍ਰੈਂਕ ਕੌਣ ਕਰਦਾ ਹੈਗਾ?
ਉੱਧਰ ਆ ਗਿਆ ਫੋਨ। ਚੁੱਕੀ ਨਾ ਬਹਿ ਜਾ। ਇਹ ਮਿੱਠੀ ਚੁੱਕੀ ਨਹੀਂ। ਬੜੇ
ਡੈਡੀ ਚੱਕੀ ਨਾ। ਆ ਕਰੋ ਯਾਰ। ਦਿਖਾ ਦੇ ਹੁਣ, ਚੱਕ ਲਈ ਉਹਨੇ। ਬਾਹਰ ਦਾ ਕੋਣ? ਸੀਤਾ, ਤੂੰ ਇੱਥੇ ਬਹਿ, ਇੱਥੇ ਬਹਿ, ਉੱਥੇ ਬਹਿ, ਉੱਥੇ।
ਲੈ ਆ ਗਈ ਵੱਡੀ ਡਾਇਰੈਕਟਰ, ਉਹਨੂੰ ਫਿਰ ਲੱਤਾਂ ਫੜ ਕੇ ਉੱਤੇ ਕੰਬਲ ਕੁੰਬਲ ਪਾ ਰਹੀ ਹੈ, ਉਹਨੂੰ ਲਿਟਾ ਰਹੀ ਹੈ। ਮਾਸੀ ਨੂੰ ਫੋਨ ਕਰੀ ਜਾਂਦੇ, ਕਹਿੰਦੇ ਸਹੁੰ ਲੱਗੇ ਸੱਚੀ ਤਨੂ ਗਿਰ ਗਈ, ਇਹ ਉਹ, ਇਹ ਸਹੁੰ
ਸੀਰੀਅਸ ਲੱਗਦੇ ਤਾਂ ਸਿਰ ਸੁਰ ਸਾਰਾ ਹੀ ਪਾਟ ਗਿਆ ਉਹਦਾ।
ਸਹੁੰ ਖਾ।
ਸਹੁੰ ਲੱਗੇ।
ਖੜ ਜਾ, ਮੈਂ ਫੋਨ ਕਰਦੀ
ਉਹ ਵੀ ਝੂਠੀਆਂ ਖਾ ਲੈਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇੱਕ ਵਲੋਗ ਪਿੱਛੇ ਕੀ ਕੀ ਕਿਹਨੂੰ ਕਿਹਨੂੰ ਮਾਰਨਗੇ ਇਹਨਾਂ ਨੇ।
ਗੱਲ ਕਰ, ਬੈਣ ਬੈਠ ਪਾਉਣਾ। ਚੁੱਪ ਕਰ।
ਹੈਲੋ। ਹੈਲੋ।
ਹਾਂ। ਕਰ, ਕਰ।
ਮੈਂ ਨਹੀਂ ਕਰਨੀ ਗੱਲ ਗੁੱਲ ਦੇ ਨਾਲ। ਇਹ ਤੁਸੀਂ ਰਹਿਣ ਦੋ, ਮਜ਼ਾਕ ਕਰਨ ਨੂੰ ਭਰਾਵੋ, ਸੀਰੀਅਸ ਨਾ ਹੋ।
ਕੋਈ ਗੱਲ ਨਹੀਂ, ਤੂੰ ਕਰ।
ਮੈਂ ਨਹੀਂ ਕਰਨੀ ਕੋਈ।
ਉਦਾਂ ਆਰਾਮ ਨਾਲ ਕਰ, ਜਿੱਦਾਂ ਗੱਲ ਕਰ। ਹੈਲੋ। ਹਾਂਜੀ, ਹਾਂਜੀ।
ਕਰਾਇਓ ਗੱਲ ਮੇਰੀ ਤਾਨੀਆ ਨਾਲ।
ਤਾਨੀਆ ਨਾਲ ਕਿੱਥੋਂ ਗੱਲ ਕਰਾਵਾਂ ਹੁਣ?
ਪ੍ਰੈਂਕ ਕਰਦੇ ਪਏ ਤੁਸੀਂ।
ਨਹੀਂ, ਨਹੀਂ, ਸੱਚੀ ਕਹਿੰਦਾ ਯਾਰ ਭਾਈ, ਵੀਡੀਓ।
ਸਾਰਿਆਂ ਨੂੰ ਫੋਨ ਕਰੀ ਜਾਂਦਾ, ਮਾਸੀ ਨੂੰ ਫੋਨ ਕਰੀ ਜਾਂਦਾ। ਅਗਲਾ ਭਾਵੇਂ ਕੱਪੜੇ ਕੁਪੜੇ ਪਾ ਕੇ ਤੁਰ ਪਿਆ ਹੋਵੇ, ਪਰੇਸ਼ਾਨ ਹੋ ਗਿਆ ਹੋਵੇ, ਚਾਹੇ ਕਿਸੇ ਨੂੰ ਬੀਪੀ ਹਾਈ ਲੋ ਹੋ ਗਿਆ ਹੋਵੇ, ਅਗਲਾ ਚਾਹੇ ਬੱਸ ਚੜ੍ਹ ਗਿਆ ਹੋਵੇ, ਬਟ ਇਹਨਾਂ ਨੂੰ ਸਿਰਫ ਆਪਣੇ ਵਲੋਗ ਦਾ ਹੀ ਮਤਲਬ ਹੈ, ਹੋਰ ਕੋਈ ਇਹਨਾਂ ਨੂੰ ਲੈਣ ਦੇਣ ਨਹੀਂ। ਇਹ ਨਹੀਂ ਕੋਈ ਕੰਮ ਧੰਦਾ ਕਰ ਲਈਏ। ਘਰ ਦੇ ਵਿੱਚ ਇਹਨਾਂ ਦੇ ਕਿੰਨੇ ਖਿਲਾਰੇ ਪਏ ਹੋਏ, ਕਿੰਨਾ ਗੰਦ ਪਿਆ ਹੋਇਆ, ਮੂੰਹ ਨਹੀਂ ਧੋਤਾ, ਸਿਰ ਨਹੀਂ ਧੋਤਾ, ਆ ਜਾਂਦੇ ਕੈਮਰਾ ਚੁੱਕ ਕੇ ਬਸ। ਉਹ ਕਹਿੰਦੇ ਨਾ, ਉਹ ਗੱਲ ਉਹੀ ਹੋ ਗਈ, ਬੰਦਰ ਹੱਥ ਤਲਵਾਰ ਤੇ ਵਲੋਗਰ ਹੱਥ ਕੈਮਰਾ। ਖਤਰਨਾਕ ਹੈ, ਖਤਰਨਾਕ। ਨਤੀਜੇ ਤੁਸੀਂ ਆਉਣ ਵਾਲੇ 2 ਸਾਲਾਂ ਦੇ ਵਿੱਚ, ਮੈਕਸਿਮਮ 2 ਸਾਲ ਕਹਿ ਰਹੀ ਹਾਂ, ਜਿੰਨੇ ਵਲੋਗਰ ਨਾ ਡਿਪਰੈਸ਼ਨ ਚ ਗਏ ਨਾ, ਤਾਂ ਮੇਰਾ ਨਾਂ ਵਟਾ ਦਿਓ, ਲਿਖਾ ਲਓ। ਕਿਉਂਕਿ ਇੱਕ ਟਾਈਮ ਤੇ ਜਦੋਂ ਨਵੇਂ ਨਵੇਂ ਆ ਗਏ ਕਪਲਸ, ਠੀਕ ਹੈ, ਇਹਨਾਂ ਨੂੰ ਲੋਕਾਂ ਨੇ ਦੇਖਣਾ ਬੰਦ ਕਰ ਲਿਆ, ਜਦੋਂ ਮਾਰਕੀਟ 'ਚ ਨਵੀਂ ਭਾਬੀ ਆ ਗਈ, ਫਿਰ ਇਹਨਾਂ ਨੂੰ ਕੌਣ ਦੇਖੂਗਾ? ਸਮਝ ਤੋਂ ਬਾਹਰ ਹੈ।
ਮੈਂ ਉਹਨੂੰ ਕਿਹਾ ਕੋਈ
ਫੇਸ਼ੀਅਲ ਕਰਾਉਣੀ, ਮੈਨੂੰ ਬੁਖਾਰ ਚੜ ਜਾਂਦਾ ਆ।
ਇਹ ਬੜੇ ਬਸ ਕਰ।
ਤੂੰ ਰਹਿਣ ਦੇ, ਤੂੰ ਮੇਕਅਪ ਨਾ ਕਰਾਈ, ਉਹਦੇ ਨਿੰਬੂ ਪਾਣੀ ਪਿਲਾਉਣਾ ਪਵੇ ਉੱਥੇ।
ਖਰਚਾ ਘਟ ਜਾਊਗਾ।
ਨਹੀਂ, ਹੋਰ ਇਧਰ ਮੈਂ ਲਹਿੰਗਾ ਪਾ ਕੇ ਤੁਰੀ ਹੋਵੇ, ਉਹਦਾ ਮੇਕਅਪ ਕਰ।
ਕਰੀਮਾਂ ਕਿੰਨੀਆਂ ਲਾ ਕੇ
ਕਰਨਾ ਹੀ ਪੈਣਾ ਪੁੱਤ, ਕਰਾਉਣਾ ਹੀ ਪੈਣਾ। ਕੋਈ ਨਹੀਂ, ਤੇਰੇ ਨਜ਼ਰ ਪੱਲੇ ਕੋਈ ਬੰਨ ਲਵਾਂਗੇ।
ਜੇ ਮੈਂ ਪਹਿਲੀ ਗੋਲੀ ਖਾ ਲੂੰਗੀ।
ਗੋਲੀ ਖਾ ਲੈਣਾ।
ਕਿਹੜੀ ਗੋਲੀ?
ਦਾੜ ਪੱਟਣ ਤੋਂ ਪਹਿਲਾਂ ਮੈਨੂੰ ਬੀਪੀ ਲੋ ਦੀ।
ਨਾ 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 ਨਾ, ਜ਼ਹਿਰ ਦੀ ਗੋਲੀ ਨਾ ਖਾਈ, ਅਸੀਂ ਫਸ ਜਾਣਾ ਅੰਦਰ। ਜੇ ਖਾਣੀ ਆ ਸਾਨੂੰ ਪਹਿਲਾਂ ਲਾ ਦੇ, ਅਸੀਂ ਭੱਜ ਲਾਂਗੇ ਕਿ ਮਾਸੀ ਮੋਟਰ ਸਟਾਰਟ ਕਰ।
ਪਾਣੀ ਚਾਹੀਦਾ, ਮੈਂ ਦਵਾਈ ਪੀਣੀ, ਤੂੰ ਸਾਰਾ ਪੀ ਜਾਣਾ, ਰੋਕ ਲੈ।
ਪੀ ਜਾ।
ਆ ਵੇਖੀ ਇੱਧਰ।
ਆ ਹੁਣ ਕੋਠੇ ਬੈਠੇ ਆ ਰਿਸ਼ਤੇਦਾਰ ਇਹਨਾਂ ਦੇ ਕੋਈ ਆਏ ਹੋਏ ਆ, ਤੇ ਉਹ ਕਹਿੰਦੀ ਮੈਨੂੰ ਫੇਸ਼ੀਅਲ ਕਰਾ ਕੇ ਬੁਖਾਰ ਚੜ ਜਾਂਦਾ ਹੈਗਾ, ਤੇ ਕਹਿੰਦਾ ਤੂੰ ਕੋਈ ਗੋਲੀ ਗੋਲੀ ਖਾ ਲਈ, ਤੇ ਕਹਿੰਦਾ ਪਰ ਜ਼ਹਿਰ ਦੀ ਗੋਲੀ ਨਾ ਖਾਈ ਵੀ, ਠੀਕ ਹੈ, ਵੀ ਕੱਲ ਅਸੀਂ ਅੰਦਰ ਹੋ ਜਾਂਗੇ, ਜੇ ਖਾਣੀ ਹੋਈ ਸਾਨੂੰ ਦੱਸ ਦੀ ਤੇ ਅਸੀਂ ਭੱਜ ਲਾਂਗੇ। ਲੈ ਦੱਸ, ਫਿਰ ਉੱਥੇ ਦੂਜੀ ਵਾਰ ਫਿਰ ਇਹਨੇ ਕੁੜੀ ਨੂੰ ਮਾਰਨ ਦੀ ਗੱਲ ਕਰਤੀ। ਸੁੱਖਾ ਸੰਧੀ, ਉਹਦਾ ਅਗਲੇ ਮਹੀਨੇ ਵਿਆਹ ਹੈਗਾ, ਉਹਨੂੰ ਇਹ ਮਾਰਨ ਤੇ ਲੱਗਿਆ ਹੋਇਆ। ਮੈਨੂੰ ਤਾਂ ਸਮਝ ਤੋਂ ਬਾਹਰ ਹੈ, ਕਿਹੋ ਜਿਹਾ ਭਰਾ ਆ। ਮੈਨੂੰ ਤਾਂ ਲੱਗਦਾ ਇਹ ਵਿਆਹ ਹੀ ਨਹੀਂ ਕਰਨਾ ਚਾਹੁੰਦੇ। ਪਹਿਲਾਂ ਉੱਥੇ ਮਾਰਨ ਦਾ ਪ੍ਰੈਂਕ ਕਰ ਲਿਆ, ਹੁਣ ਇੱਥੇ। ਠੀਕ ਹੈ ਜੀ, ਹੁਣ ਅੱਗੇ ਦੇਖਿਓ, ਤੁਹਾਨੂੰ ਇੱਕ ਚੀਜ਼ ਮੈਂ ਦਿਖਾਣੀ ਹੈ।
ਧੁੱਪ ਸੇਕੀ ਜਾਂਦੇ, ਧੁੱਪ ਕਦੇ ਆ ਜਾਂਦੀ ਹੈ, ਕਦੇ ਚਲ ਜਾਂਦੀ ਹੈ, ਕਦੇ ਆ ਜਾਂਦੀ, ਕਦੇ ਚਲ ਜਾਂਦੀ ਹੈ। ਧੁੱਪ ਦਾ ਕੋਈ ਪਤਾ ਨਹੀਂ ਲੱਗਦਾ। ਸਾਡੇ ਮਹਿਤਾਬ ਜੀ ਸਾਡੇ ਕੰਬਲ ਲੈ ਕੇ ਸੁੱਤੇ ਪਏ ਨੇ।
ਇਹ ਵੀ ਤੇਰੇ ਵਾਂਗੂ ਹੀ ਆ ਜਾਂਦੀ ਆ, ਚਲ ਜਾਂਦੀ ਆ, ਆ ਜਾਂਦੀ, ਚਲ ਜਾਂਦੀ ਆ।
ਆ ਹੁਣ ਬਾਹਰ ਬੈਠੇ ਹੋਏ ਆ ਧੁੱਪੇ, ਕੀ ਕਰੀਏ? ਠੀਕ ਹੈ ਜੀ, ਤਾਂ ਧੁੱਪ ਧੁੱਪ ਸੇਕ ਰਹੇ ਆ। ਔਰ ਜੇ ਤੁਹਾਨੂੰ ਕੋਈ ਕੰਮ ਕਾਰ ਨਹੀਂ ਹੋਊਗਾ ਤੇ ਧੁੱਪਾਂ ਹੀ ਸੇਕਣੀਆਂ, ਤੁਹਾਡਾ ਤਾਂ ਰੋਜ਼ ਹੀ ਇਹੀ ਹੁੰਦਾ, ਇੱਥੇ ਬਹਿ ਲਾ, ਉੱਥੇ ਬਹਿ ਲਾ, ਸਾਰਾ ਦਿਨ ਤੁਹਾਡਾ ਏਦਾਂ ਹੀ ਨਿਕਲ ਜਾਂਦਾ। ਮੂੰਹ ਸਿਰ ਤੁਸੀਂ ਧੋਣਾ ਨਹੀਂ, ਕੈਮਰਾ ਚੱਕ ਕੇ ਸਵੇਰ ਤੋਂ ਲੈ ਕੇ ਸ਼ਾਮਾਂ ਤਾਈਂ ਇਹੀ ਕੰਮ ਕਰਦੇ ਰਹਿੰਦੇ ਹੈਗੇ ਹੋ।
ਹੈਲੋ ਗਾਇਸ, ਤੇ ਆਪਾਂ ਇੱਥੇ ਆ ਚੁੱਕੇ ਆ ਤੇ ਹੁਣ ਆਪਾਂ ਐ ਕਰਾਂਗੇ, ਉਹ ਕਰਾਂਗੇ, ਇਹ ਤਾਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਸਾਡੀ ਤਨੂ ਮਰ ਚੁੱਕੀ ਆ, ਹੁਣ ਅਸੀਂ ਤਨੂ ਤੇ ਕਫਨ ਪਾ ਰਹੇ ਆ। ਦੇਖੋ ਤੱਕ ਕਰੀ, ਕਿੱਦਾਂ ਕਰੀ ਤਨੂ? ਹੈਲੋ ਗਾਇਸ, ਮੈਂ ਮਰ ਗਈ ਕਰੀ।
ਹੈਲੋ ਗਾਇਸ, ਮੈਂ ਮਰ ਗਈ।
ਮਰ ਗਈ, ਧਰਮਰਾਜ ਕੋਲ ਚੱਲ ਗਈ। ਇਹਨਾਂ ਨੂੰ ਆ ਦੇਖ।
ਇਸ ਖੁਸ਼ੀ ਚ ਹੋ ਜਾਏ ਠੰਡਾ।
ਆ ਦੇਖ ਇੱਧਰ।
ਇਸ ਖੁਸ਼ੀ ਵਿੱਚ ਠੰਡਾ ਹੋ ਜਾਏ।
ਨਹੀਂ ਨਹੀਂ, ਮੇਰੀ ਗੱਲ, ਜਦੋਂ ਤੂੰ ਬਲੌਗ ਬਣਾਉਣਾ ਐ ਲੰਬੀ ਜਿਹੀ ਬਾਂਹ ਕਰਕੇ ਐ ਕੈਮਰਾ ਫੜਨਾ ਹੈ। ਆ ਕੀ?
ਆ ਫਿਰ ਆ ਦੇਖ ਲਓ, ਹੁਣ ਫਿਰ ਕਹੀ ਜਾਂਦਾ ਤੰਨੂ ਮਰ ਗਈ ਆ, ਤੰਨੂ ਮਰ ਗਈ। ਠੀਕ ਹੈ ਜੀ, ਆ ਪਾਤਾ ਉਹਦੇ ਮੂੰਹ ਤੇ। ਫਿਰ ਇਹ ਹਰ ਵਾਰ ਉਹਨੂੰ ਮਾਰੀ ਕਿਉਂ ਜਾ ਰਿਹਾ, ਮੈਨੂੰ ਤਾਂ ਸਮਝ ਤੋਂ ਬਾਹਰ ਹੈ। ਇਹ ਤੀਜੀ ਚੌਥੀ ਵਾਰ ਹੋ ਗਿਆ ਉਹਨੂੰ ਕਹੀ ਜਾਂਦਾ ਤੰਨੂ ਮਰ ਗਈ, ਕਫਨ ਪੈ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ, ਪਹਿਲਾਂ ਗੱਲ ਕਰ ਲਾ ਵੀ ਜੇ ਪੇਮੈਂਟ ਟਾਈਮ ਤੇ ਕਰਨੀ ਆ ਤਾਂ ਹੀ ਪ੍ਰਮੋਸ਼ਨ ਕਰਨੀ।
ਠੀਕ ਹੈ, ਕਰ ਲੈ ਕਰ ਲੈ, ਤੇਰੀ ਘਰ ਵਾਲੀ ਹੀ ਗੱਲ ਕਰੂਗੀ ਨਾ ਪ੍ਰਮੋਸ਼ਨਾਂ ਲਈ, 1000 ਲੈਣਾ ਕਿ 1500 ਲੈਣਾ, ਕਿਉਂਕਿ ਇੱਕ ਵਲੌਗ ਦੇ ਵਿੱਚ ਤੁਸੀਂ ਬੋਲਿਆ ਸੀ ਵੀ ਇਹਨਾਂ ਨੇ ਕਿਸੇ ਨੇ ਪ੍ਰਮੋਸ਼ਨ ਕਰਾਣੀ ਹੈ, ਸਾਡਾ 1500 ਤੇ ਉਹ ਦੂਸਰੇ ਜਿਹੜੇ ਕੁੱਕੜ ਕੁੱਕੜੀ ਹੈਗੇ ਉਹਨਾਂ ਦਾ 1000 ਰੁਪਈਆ। ਹਾਂ ਹਾਂ, ਕਰ ਲਵੇ ਗੱਲ, ਕਰ ਲੈ, ਇਹੀ ਸਾਰਾ ਕੁਝ ਦੇਖਦੀ ਹੋਣੀ ਹੈ। ਠੀਕ ਹੈ, ਮਾੜੀ ਮੋਟੀ ਪੜ੍ਹੀ ਲਿਖੀ ਹੋਈ, ਤੂੰ ਪੜ੍ਹਿਆ ਲਿਖਿਆ ਵੀ ਨਹੀਂ ਹੋਣਾ। ਪੜ੍ਹਾਈਆਂ ਤਾਂ ਤੁਸੀਂ ਛੱਡ ਕੇ 16-16 ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾ ਲਿਆ ਤੇ ਫਿਰ ਜਵਾਕ ਜੰਮ ਲਏ।
ਨਾ ਬੇਇੱਜ਼ਤੀ ਹੋਈ ਕਿ ਨਾ ਬਿਠਾ ਦੀ ਮੇਰਾ। ਦੇਖ ਕੇ ਦੇਖ, ਮੈਂ ਨਿੱਪਲ ਚੰਗਦਾ ਹੈ।
ਅਬ ਤੂੰ ਨਾ, ਤੂੰ ਪੀ।
ਹਟ ਪਾਗਲ। ਤੈਨੂੰ ਦੁੱਧ ਪੀਣਾ?
ਦੁੱਧ ਪੀਣਾ। ਉੱਪਰ ਨੂੰ ਐ ਚੱਕ ਕੇ ਨਿੱਪਲ ਪੀ। ਪੀ, ਗਰਮ ਗਰਮ ਤਾਂ ਸਵਾਦ ਲੱਗਦਾ ਯਾਰ ਦੁੱਧ।
ਕੁੱਤੇ ਨੂੰ ਪਾ ਦੋ।
ਗਰਮ ਗਰਮ ਤੇ ਦੁੱਧ ਸਵਾਦ ਲੱਗਦਾ ਹੈ।
ਕੁੱਤੀ ਆ ਮੈਂ।
ਆਹ ਦੇਖ ਲਓ, ਹੁਣ ਇਹਨਾਂ ਨੂੰ ਅਕਲ ਮੱਤ ਕੁਛ ਹੈਗੀ ਹੈ? ਨਹੀਂ ਹੈਗੀ ਨਾ। ਉਹੀ ਫੀਡਰ ਬੱਚੇ ਨੇ ਪੀਣੀ ਹੈ ਨਿੱਪਲ, ਠੀਕ ਹੈ, ਉਹ ਆ ਵੀ ਮੂੰਹ ਚ ਪਾਈ ਜਾ ਰਿਹਾ ਹੈਗਾ, ਉਹ ਵੀ ਮੂੰਹ ਚ ਪਾਈ ਜਾ ਰਿਹਾ, ਉਹਨੂੰ ਨਿੱਪਲ ਨੂੰ ਹੱਥ ਲਾਈ ਜਾ ਰਿਹਾ, ਮੂੰਹ ਚ ਪਾਈ ਜਾ ਰਿਹਾ। ਕੱਲ ਨੂੰ ਇਹਨਾਂ ਨੇ ਬੱਚੇ ਨੂੰ ਫਿਰ ਸਟਮਕ ਇਨਫੈਕਸ਼ਨ ਕਰਵਾ ਦੇਣੀ ਹੈਗੀ ਹੈ। ਇਹ ਹੁੰਦਾ ਜਦੋਂ ਛੋਟੀ ਉਮਰ ਦੇ ਵਿੱਚ ਮੁੰਡੇ ਕੁੜੀਆਂ ਵਿਆਹ ਕਰਵਾ ਲੈਂਦੇ ਆ, ਪੜ੍ਹਦੇ ਲਿਖਦੇ ਨਹੀਂ ਹੈਗੇ, ਔਰ ਕੰਟੈਂਟ ਦੇ ਨਾਂ ਤੇ ਕੀ ਕ੍ਰੀਏਟ ਕਰ ਰਹੇ ਆ, ਠੀਕ ਹੈ। ਨਾਰਮਲੀ ਸਾਰਾ ਦਿਨ ਇਹੀ ਕਰਦੇ, ਇੱਥੇ ਬਹਿ ਲਿਆ, ਉੱਥੇ ਬਹਿ ਲਿਆ, ਕੋਈ ਝੂਠਾ ਪ੍ਰੈਂਕ ਕਰ ਲਿਆ। ਉਹਨਾਂ ਦੀ ਰੀਤ ਆਕਾਸ਼ ਦੀ ਕੁੜੀ ਮਰ ਗਈ, ਠੀਕ ਹੈ, ਤਾਂ ਦੇਖਿਆ ਵੀ ਉਹਨਾਂ ਨੂੰ ਵਿਊ ਆ ਰਹੇ ਆ, ਸਿੰਪਥੀ ਮਿਲ ਰਹੀ ਹੈ, ਵੀ ਅਸੀਂ ਵੀ ਇਦਾਂ ਦਾ ਕੋਈ ਸੀਨ ਕ੍ਰੀਏਟ ਕਰ ਲੈਂਦੇ ਆ। ਅਰੇ ਡੰਗਰੋ, ਜੇ ਕੁਝ ਸੱਚੀ ਇਹੋ ਜਿਹਾ ਹੋ ਗਿਆ ਨਾ, ਇਹ ਜਰਿਆ ਨਹੀਂ ਜਾਂਦਾ। ਤਾਂ ਤੁਸੀਂ ਕਹਿੰਦੇ ਨਾ ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ, ਤਾਂ ਕਈ ਵਾਰੀ ਸੱਚ ਵੀ ਹੋ ਜਾਂਦਾ। ਤੁਸੀਂ ਰਿਸ਼ਤੇਦਾਰਾਂ ਨੂੰ ਫੋਨ ਕਰੀ ਜਾ ਰਹੇ ਹੋ, ਕਰੀ ਜਾ ਰਹੇ ਹੋ, ਠੀਕ ਹੈ, ਵੀ ਇਹ ਹੋ ਗਿਆ, ਉਹ ਹੋ ਗਿਆ, ਤੇ ਜਦੋਂ ਸੱਚੀ ਰੱਬ ਨਾ ਕਰੇ, ਅਸੀਂ ਕਹਿੰਦੇ ਕੁਛ ਨਾ ਹੋਵੇ, ਠੀਕ ਹੈ, ਜੇ ਸੱਚੀ ਕੁਛ ਹੋ ਗਿਆ ਤੇ ਅਗਲੇ ਨੇ ਕੱਲ ਨੂੰ ਯਕੀਨ ਵੀ ਨਹੀਂ ਕਰਨਾ ਹੈਗਾ। ਤੇ ਤੁਸੀਂ ਬਸ ਸ਼ੇਰ ਆਇਆ, ਸ਼ੇਰ ਆਇਆ, ਦਿਮਾਗ ਖਰਾਬ ਕੀਤਾ ਹੋਇਆ, ਠੀਕ ਹੈ।
ਅੱਛਾ, ਨਾਮ ਲਿਖਿਆ ਹੋਇਆ ਹਰਗੁਣ ਦਾ।
ਹਾਂ, ਕਹਿੰਦਾ ਰੁੱਖ ਤੇ ਅੱਖਾਂ ਬਣਾ।
ਹਾਏ ਮੰਮੀ, ਆ ਵਿਚਾਰਿਆਂ ਨੇ ਉਹਨਾਂ ਨੇ ਉਹ ਕਰੋਸ਼ੀਏ ਨਾਲ ਕਰਨਾ ਉਣਿਆ ਵਾ ਇਹਨੂੰ, ਹਨਾ, ਸਲਾਈਆਂ ਦੇ ਨਾਲ।
ਹਰ ਫਤਿਹ ਦਾ ਨਾਂ ਲਿਖਿਆ ਉੱਤੇ।
ਵੇਖ ਲਓ, ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਦੇ ਮੂੰਹ ਤੇ ਅੱਜ ਚਪੇੜ ਆ। ਠੀਕ ਆ, ਐਦਾਂ ਐਦਾਂ ਸਾਨੂੰ ਪਿਆਰ ਕਰਦੇ ਨੇ, ਠੀਕ ਆ। ਬੰਦਾ ਕੋਈ ਖਾਣ ਪੀਣ ਦਾ, ਦੇਣ ਲੈਣ ਦਾ ਕੋਈ ਭੁੱਖਾ ਨਹੀਂ ਹੁੰਦਾ, ਪਿਆਰ ਭੇਜਿਆ ਉਹਨਾਂ ਨੇ ਆਪਣਾ।
ਲੋ ਜੀ, ਆ ਇੱਕ ਅੱਧੀ ਮਠਾਰੂ ਆ, ਇਹਨਾਂ ਨੂੰ ਕਿਸੇ ਨੇ ਸਵੈਟਰ ਵਗੈਰਾ ਭੇਜਤਾ, ਇਹਨਾਂ ਦੇ ਬੱਚੇ ਦਾ ਨਾਮ ਲਿਖਿਆ ਹੋਇਆ ਤੇ ਉਹਦੇ ਵਿੱਚ ਹੀ ਲੱਗੇ ਆ, ਦੇਖਿਆ ਜਿਹੜੇ ਸਾਨੂੰ ਬੋਲਦੇ ਸੀ ਇਹ ਉਹ। ਅਰੇ ਚਾਹੇ ਅਗਲੇ ਨੇ ਪ੍ਰਮੋਸ਼ਨ ਲਈ ਭੇਜਿਆ ਹੋਵੇ, ਚਾਹੇ ਬੱਚੇ ਦੇ ਪਿਆਰ ਖਾਤਰ ਭੇਜਿਆ ਹੋਵੇ, ਔਰ ਤੈਨੂੰ ਲੱਗਦਾ ਹੈਗਾ ਵੀ ਇਹਦੇ ਨਾਲ ਲੋਕਾਂ ਦਾ ਮੂੰਹ ਬੰਦ ਹੋ ਜਾਊਗਾ, ਠੀਕ ਹੈ। ਉਹ ਗਿਫਟ ਭੇਜਣ ਦਾ ਤੇ ਸਾਡੇ ਬੋਲਣ ਦਾ, ਜਿਹੜੇ ਹੋਰ ਰੋਸਟਰ ਵੀ ਬੋਲਦੇ ਹੈਗੇ ਜਾਂ ਕੋਈ ਵੀ ਬੋਲਦਾ ਜਿਹਨੂੰ ਤੂੰ ਕਹਿ ਰਿਹਾ ਹੈਗਾ, ਠੀਕ ਹੈ, ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੇ ਛੋਟੀ ਛੋਟੀ ਗੱਲਾਂ ਦਾ ਤੁਸੀਂ ਕਿੰਨੀ ਕੁ ਫੀਲਿੰਗ ਚੱਕ ਜਾਂਦੇ ਹੋ, ਮੈਨੂੰ ਸਮਝ ਤੋਂ ਬਾਹਰ, ਠੀਕ ਹੈ ਜੀ। ਤੋ ਆਹ ਹਾਲ ਹੈ ਇਹਨਾਂ ਦੇ। ਫਿਰ ਕਹਿੰਦੇ ਸਾਨੂੰ ਬੋਲੋ ਨਾ, ਬੋਲੋ ਨਾ। ਹੁਣ ਬੋਲਣ ਲਈ ਤਾਂ ਮਜਬੂਰ ਕਰਦੇ ਹੈਗੇ ਆ। ਕੀ ਹਰਕਤਾਂ ਕਰਦੇ ਪਏ ਆ। ਉਹ ਮਰ ਗਈ ਜੀ, ਉਹ ਕੋਠੇ ਤੋਂ ਡਿੱਗ ਗਈ ਜੀ, ਬੱਚੇ ਦੇ ਫੀਡਰ ਮੂੰਹ ਚ ਪਾਈ ਜਾਂਦੇ ਆ। ਚਲੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।